ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਜਾਂ ਪੁੱਛਣਾ ਚਾਹੁੰਦਾ ਕਿ ਜਿਹੜਾ ਹਰਿਮੰਦਰ ਸਾਹਿਬ ਤੋਂ ਰਹਿਰਾਸ ਦਾ ਪਾਠ ਸ਼ਾਮ ਨੂੰ ਅੱਗੇ ਹੁੰਦਾ ਸੀ, ਹੁਣ ਵੀ ਹੋ ਰਿਹਾ ਵਾ ਪਾਠ, ਉਹ ਨਾ ਅੱਗੇ ਪੂਰਾ ਹੁੰਦਾ ਸੀਗਾ ਅਤੇ ਜਦੋਂ ਰਹਿਰਾਸ ਦੀ ਸਮਾਪਤੀ ਦਾ ਅੰਤ ਦਾ ਲਾਸਟ ਹੁੰਦੀ ਸੀ ਸਟੇਜ, ਉੱਥੇ ਤਿਸ ਸਾਹਿਬ ਕੀ ਟੇਕ ਨਾਨਕ ਮੰਨੇ ਮਾਹਿ ਜਿਸ ਸਿਮਰਤ ਸੁਖ ਹੋਏ ਸਗਲੇ ਦੂਖ ਜਾਏ ਦੇ ਨਾਲ ਸਮਾਪਤੀ ਹੁੰਦੀ ਸੀਗੀ ਰਹਿਰਾਸ ਦੀ ਪਾਠ ਦੀ, ਅਤੇ ਉਸ ਤੋਂ ਬਾਅਦ ਅਰਦਾਸ ਹੁੰਦੀ ਸੀ। ਪਰ ਇਹਨਾਂ ਨੇ ਹੁਣ ਮੈਂ ਕਿੰਨੇ ਟਾਈਮ ਤੋਂ ਨੋਟ ਕਰ ਰਿਹਾ ਸੀਗਾ, ਮੈਨੂੰ ਲੱਗਦਾ ਸੀ ਵੀ ਮੈਨੂੰ ਪਾਠ ਭੁੱਲ ਗਿਆ। ਫਿਰ ਮੈਂ ਅੱਜ ਚੈੱਕ ਕੀਤਾ ਨਾਲ ਪਾਠ ਰੱਖ ਕੇ ਗੁਟਕਾ ਸਾਹਿਬ, ਤਾਂ ਉਹ ਤਿੰਨ, ਇੱਕ ਪੌੜੀ, ਇੱਕ ਸ਼ਲੋਕ ਮਹੱਲਾ ਪੰਜਵਾਂ, ਇੱਕ ਤੇ ਮਹੱਲਾ ਪੰਜਵਾਂ, ਇਹ ਤਿੰਨ ਪੌੜੀਆਂ ਸੀਗੀਆਂ ਜਿਹੜੀਆਂ ਉਹ ਬਾਅਦ ਵਿੱਚ ਇਹਨਾਂ ਨੇ ਕਹੀਆਂ ਨਹੀਂ ਗੀਆਂ ਅਤੇ ਪਹਿਲਾਂ ਹੀ ਸਮਾਪਤੀ ਕਰਕੇ ਨਾਲ ਹੀ ਅਰਦਾਸ ਕਰਨ ਲੱਗ ਜਾਂਦੇ ਨੇ। ਹੁਣ ਮੈਨੂੰ ਇਹਦੇ ਬਾਰੇ ਪੂਰੀ ਨੌਲੇਜ ਨਹੀਂ ਗੀ, ਫਿਰ ਤੁਸੀਂ ਕਹੋਗੇ ਮੈਂ ਗਿਆਨੀ ਬਣਦਾ ਜਾਂ ਕੁਛ ਵੀ ਆ। ਅਗਰ ਤੁਹਾਨੂੰ ਇਹਦੇ ਬਾਰੇ ਨੌਲੇਜ ਹੈਗੀ ਆ ਵੀ ਪਾਠ ਪਹਿਲਾਂ ਹੀ ਕਿਉਂ ਸਮਾਪਤ ਕਰ ਦਿੰਦੇ ਨੇ ਹਰਿਮੰਦਰ ਸਾਹਿਬ ਦੇ ਵਿੱਚ, ਤਾਂ ਮੈਨੂੰ ਦੱਸਿਓ ਜ਼ਰੂਰ। ਅੱਗੇ ਪਰ ਇਹ ਪੂਰਾ ਤਿਸ ਸਾਹਿਬ ਕੀ ਟੇਕ ਨਾਨਕ ਮੰਨੇ ਮਾਹਿ ਜਿਸ ਸਿਮਰਤ ਸੁਖ ਹੋਏ ਸਗਲੇ ਦੂਖ ਜਾਏ ਦੇ ਨਾਲ ਸਮਾਪਤੀ ਹੁੰਦੀ ਸੀ। ਅਤੇ ਇਹਦੇ ਬਾਰੇ ਮੈਨੂੰ ਜ਼ਰੂਰ ਨੌਲੇਜ ਦਿਓ ਜੀ, ਕਿਉਂਕਿ ਪਤਾ ਮੈਂ ਗਲਤ ਹੋ ਸਕਦਾ ਵਾਂ, ਪਰ ਮੈਂ ਛੋਟੇ ਹੁੰਦੇ ਤੋਂ ਪਾਠ ਸੁਣਦਾ ਆ ਰਿਹਾ ਸੀ ਤਾਂ ਇੱਦਾਂ ਹੀ ਸਮਾਪਤੀ ਹੁੰਦੀ ਸੀ। ਪਿੰਡ ਦੇ ਗੁਰਦੁਆਰੇ 'ਚ ਵੀ ਇੱਦਾਂ ਹੀ ਹੁੰਦੀ ਆ, ਪਰ ਹਰਿਮੰਦਰ ਸਾਹਿਬ ਵਿੱਚ ਹੁਣ ਪਤਾ ਨਹੀਂ ਕੀ ਚੱਕਰ ਆ, ਪਾਠ ਵਧਾਉਣਾ ਤਾਂ ਕੀ ਆ, ਰਹਿਰਾਸ ਦਾ ਘਟਾਉਣ ਹੀ ਲੱਗ ਗਏ ਨੇ। ਧੰਨਵਾਦ ਜੀ।